ਸ਼ਹੀਦੀ ਗੁਰਪੁਰਬ ਨੂੰ 350 ਸਾਲਾਂ ਨੂੰ ਸਮਰਪਿਤ ਜਿੱਥੇ ਮਹਾਨ ਨਗਰ ਕੀਰਤਨ ਧੋਬੜੀ ਸਾਹਿਬ ਤੋਂ ਵੱਖ-ਵੱਖ ਸਟੇਟਾਂ ਕਵਰ ਕਰਦਾ ਪੰਜਾਬ ਦੀ ਧਰਤੀ ਤੇ ਪਹੁੰਚਾ, ਤੇ ਇਸੇ ਤਰ੍ਹਾਂ ਇਸੇ ਤਰਜ਼ ਦੇ ਉੱਤੇ ਮਟਨ ਸਾਹਿਬ ਤੋਂ ਪੰਡਿਤ ਕਿਰਪਾ ਰਾਮ ਜੀ ਦੇ ਉਸ ਸਥਾਨ ਤੋਂ ਇੱਕ ਮਹਾਨ ਨਗਰ ਕੀਰਤਨ ਜਿਹੜਾ ਆ ਉਹ 15 ਨਵੰਬਰ ਨੂੰ ਇੱਥੋਂ ਪ੍ਰਾਰੰਭ ਕੀਤਾ ਜਾਊਗਾ, ਜਿਹਦੇ ਸਬੰਧ ਦੇ ਵਿੱਚ ਜੰਮੂ ਤੇ ਕਸ਼ਮੀਰ ਸਰਕਾਰ ਦੇ ਨਾਲ ਰਾਬਤਾ ਬਣਾਇਆ ਗਿਆ ਸੀ, ਪਰ ਅੱਜ ਆਨਰੇਬਲ ਗਵਰਨਰ ਸਾਹਿਬ ਨਾਲ ਬੈਠ ਕੇ ਸਾਰਾ ਇਹ ਵਿਚਾਰ ਵਟਾਂਦਰਾ ਹੋਇਆ ਤੇ ਜਿਹਦੇ ਵਿੱਚ ਸਾਡੇ ਇੰਚਾਰਜ ਸਾਡੇ ਮਿਸ਼ਨ ਦੇ ਹਰਪਿੰਦਰ ਸਿੰਘ, ਸਰਦਾਰ ਜਗਤਾਰ ਸਿੰਘ, ਸਰਦਾਰ ਅਜੀਤ ਸਿੰਘ ਤੇ ਸਾਡੇ ਹੋਰ ਸਾਰੇ ਸੱਜਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਲੋਕਲ ਇੱਥੋਂ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਧਾਨ ਜਿਹੜੇ ਚੁਣੇ ਹੋਏ ਆ, ਉਹ ਬੈਠ ਕੇ ਸਾਰਿਆਂ ਨੇ ਮੁਲਾਕਾਤ ਕੀਤੀ ਆ ਤੇ ਗਵਰਨਰ ਸਾਹਿਬ ਨੇ ਸਾਨੂੰ ਇਸ ਗੱਲ ਦੀ ਅਸ਼ੋਰੈਂਸ ਦਿੱਤੀ ਆ ਕਿ ਸਾਰਾ ਹੀ ਪੰਜਾਬ ਦੀ ਧਰਤੀ ਤੱਕ ਸਾਡਾ ਜਿਹੜਾ ਪ੍ਰਬੰਧ ਆ ਉਹ ਵਧੀਆ ਕੀਤਾ ਜਾਊਗਾ। ਸੋ ਅੱਜ ਉਹ ਪਰਮਿਸ਼ਨ ਮਿਲ ਗਈ ਆ ਤਾਂ ਅਸੀਂ 15 ਤਰੀਕ ਨੂੰ ਹੁਣ ਇੱਥੋਂ ਚਾਲੇ ਪਾਵਾਂਗੇ। ਨਾਲ ਅਸੀਂ ਉਹਨਾਂ ਨੂੰ 23 ਤੋਂ 25 ਤੱਕ ਦੇ ਜਿਹੜੇ ਸਮਾਗਮ ਆ ਉਹਨਾਂ ਦੇ ਵੀ ਇਨਵੀਟੇਸ਼ਨ ਦਿੱਤੀ ਆ ਤੇ ਉਹ ਵੀ ਉਹਨੇ ਕਿਹਾ ਪਈ ਅਸੀਂ ਬਿਲਕੁਲ ਪਹੁੰਚਾਂਗੇ। ਤੇ ਅੱਜ ਇੱਥੇ ਸਾਡਾ ਖੜੇ ਹੋ ਕੇ ਪ੍ਰੈਸ ਕਾਨਫਰੰਸ ਕਰਨ ਦਾ ਪਰਪਜ਼, ਸਰਦਾਰ ਗੁਰਮੀਤ ਸਿੰਘ ਮੇਰੇ ਨਾਲ ਖੜੇ ਆ ਜਿਹੜੇ ਇੱਥੋਂ ਦੇ ਪ੍ਰਧਾਨ ਆ, ਕਿਉਂਕਿ ਕੁਝ ਪ੍ਰਧਾਨ ਇਹਨਾਂ ਦੇ ਕੱਲ੍ਹ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਚਲ ਗਏ ਸੀ, ਜਿਹਨਾਂ ਨੂੰ ਆਪਾਂ ਰਾਤ ਮਿਲੇ ਵੀ ਸੀਗੇ, ਬੈਠ ਕੇ ਵਿਚਾਰ ਵਟਾਂਦਰਾ ਹੋਇਆ। ਸੋ ਮੈਂ ਹੁਣ ਨਿਮਰਤਾ ਸਹਿਤ ਸਾਰੀ ਸਮੂਹ ਗੁਰੂ ਨਾਨਕ ਨੇ ਨਾਮ ਲੇਵਾ ਮਾਈ ਭਾਈ ਸ੍ਰੀਨਗਰ ਦਿਆਂ ਨੂੰ ਇਹ ਨਿਮਰਤਾ ਸਹਿਤ ਤੇ ਜੰਮੂ ਵਾਲਿਆਂ ਨੂੰ ਇਹ ਅਪੀਲ ਕਰਦਾ, ਬੇਨਤੀ ਕਰਦਾ ਕਿ 15 ਤਰੀਕ ਨੂੰ ਮਟਨ ਸਾਹਿਬ ਤੋਂ ਇਹ ਪ੍ਰਾਰੰਭ ਹੋਊਗਾ ਨਗਰ ਕੀਰਤਨ, ਜਿਹਦੇ ਵਿੱਚ ਆਪਾਂ ਸਾਰੇ ਹਿੱਤ ਛੱਡ ਕੇ ਕੇਵਲ ਦਾ ਕੇਵਲ ਗੁਰੂ ਨੂੰ ਸਨਮੁਖ ਹੋ ਕੇ ਇਹ ਨਗਰ ਕੀਰਤਨ ਦੇ ਵਿੱਚ ਆਪਾਂ ਹਾਜ਼ਰੀਆਂ ਭਰੀਏ, ਜਿਹਦੀ ਸਮਾਪਤੀ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਹੋਣੀ ਹੈ। ਸੋ ਉਹਨਾਂ ਦੇ ਵਿੱਚ ਮਹੰਤ ਮਨਜੀਤ ਸਿੰਘ ਜੀ ਉਚੇਚੇ ਤੌਰ ਤੇ ਉਹ ਵੀ ਅੱਜ ਪਹੁੰਚੇ ਸੀਗੇ। ਸੋ ਸਾਰਿਆਂ ਨੇ ਬੈਠ ਕੇ ਗਵਰਨਰ ਸਾਹਿਬ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਤੇ ਵਿਚਾਰ ਵਟਾਂਦਰੇ ਤੋਂ ਬਾਅਦ ਉਹਨੇ ਸਾਨੂੰ ਅਸ਼ੋਰੈਂਸ ਵੀ ਦਿੱਤੀ ਆ ਕਿ ਤੁਸੀਂ ਸਾਨੂੰ ਸਾਰਾ ਰੂਟ ਤੈਅ ਕਰਕੇ ਦੇ ਦਿਓ ਤੇ ਅਸੀਂ ਉਹਦੇ ਅਕੋਰਡਿੰਗਲੀ ਟ੍ਰੈਫਿਕ ਦਾ ਤੇ ਸਾਰੇ ਸਿਕਿਉਰਿਟੀ ਦਾ ਉਹ ਸਾਰਾ ਤਕਰੀਬਨ ਕਰਾਂਗੇ। ਸੋ ਇਹਦੀ ਸ਼ੁਰੂਆਤ ਭਾਵੇਂ ਮਟਨ ਸਾਹਿਬ ਤੋਂ ਹੋਣੀ ਆ, ਪਰ ਇੱਕ ਅਸੀਂ ਵਿਸ਼ੇਸ਼ ਸਮਾਗਮ ਵੀ ਰੱਖਿਆ ਇੱਥੇ ਗੁਰਦੁਆਰਾ ਸ਼ਹੀਦਗੰਜ ਤੋਂ, ਸ਼ਹੀਦ ਬੁੰਗੇ ਤੋਂ, ਉਹ 15 ਤਰੀਕ ਨੂੰ ਸਵੇਰੇ ਇੱਥੇ ਅੰਮ੍ਰਿਤ ਵੇਲੇ ਦੇ ਦੀਵਾਨ ਸਜਣਗੇ ਤੇ ਅਰਦਾਸ ਕਰਕੇ ਫਿਰ ਉਥੋਂ ਮਟਨ ਸਾਹਿਬ ਤੋਂ ਇਹਦੇ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਊਗੀ। ਸੋ ਜਿੰਨੇ ਵੀ ਸਾਰੇ ਸਾਡੇ ਸਹਿਯੋਗੀ ਇੱਥੇ ਪਹੁੰਚੇ ਆ, ਸਾਰਿਆਂ ਦਾ ਹੀ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ ਤੇ ਗਵਰਨਰ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਹਨੇ ਉੱਥੇ ਆਉਣ ਦਾ ਵੀ ਵਾਅਦਾ ਕੀਤਾ ਤੇ ਸਾਰੀ ਆ ਜਿਹੜੀ ਸਿਕਿਉਰਿਟੀ ਵਗੈਰਾ ਤੇ ਸਾਰਾ ਹੀ ਰੂਟ ਦਾ ਆ, ਉਹ ਵੀ ਸਾਰਾ ਉਹਨੇ ਸਾਡੇ ਨਾਲ ਚਾਈਂ ਚਾਈਂ ਸਵੀਕਾਰ ਕੀਤਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।